ਹਾਂ ਜੀ ਮਿੱਤਰੋ, ਆ ਜਿਹੜਾ ਤੁਸੀਂ ਦੇਖ ਰਹੇ ਹੋ ਦੇਸੀ ਘਿਓ, ਬਹੁਤ ਵਧੀਆ ਵਾ ਕਮਾਲ ਦੇਸੀ ਘਿਓ। ਰੰਗ ਦੇਖ ਕੇ ਹੀ ਰੂਹ ਖੁਸ਼ ਹੋ ਜਾਂਦੀ ਹੈ ਤੇ ਖਾ ਕੇ ਜਿਹੜਾ ਨਜ਼ਾਰਾ ਆਊ ਉਹ ਤਾਂ ਇੱਕ ਸਵਾਦ ਹੀ ਵੱਖਰਾ ਹੈ। ਅੱਜ ਕੱਲ੍ਹ ਸਿਆਲ ਦੇ ਮਹੀਨੇ ਸਾਗ 'ਚ ਪਾਉਣਾ ਤੇ ਵਾਹ ਕਮਾਲ ਘਿਓ ਦੇਸੀ ਹੈ। ਇਹ ਕਿਵੇਂ ਬਣਦਾ ਇਹ ਤੁਹਾਨੂੰ ਦੱਸਾਂਗੇ, ਕਿਹੜੀ ਫੀਡ ਪਾਉਣੀ ਪੈਂਦੀ ਹੈ। ਆਓ ਫੈਕਟਰੀ ਵਿੱਚ ਚੱਲਦੇ ਹਾਂ ਆਪਾਂ। ਇਹ ਫੈਕਟਰੀ ਹੈ ਜ਼ਿਮੀਂਦਾਰਾ ਰਬਾਬ ਫੀਡ ਫੈਕਟਰੀ। ਇਹ ਤਾਂ ਪੰਜਾਬ ਦੇ ਵਿੱਚ ਹੈ ਤੇ ਬਹੁਤ ਹੀ ਵਧੀਆ ਇੱਥੇ ਫੀਡ ਮੱਝਾਂ ਗਾਵਾਂ ਵਾਸਤੇ ਤਿਆਰ ਹੁੰਦੀ ਹੈ। ਆਹ ਦੇਖੋ, ਟਰੈਕਟਰਾਂ ਦੀਆਂ ਗਾਹਕਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਤੇ ਲਿਜਾਣ ਵਾਲਿਆਂ ਦੀਆਂ ਦੂਰ ਦੂਰ ਤੱਕ ਲੋਕ ਟਰਾਲੀਆਂ ਭਰ ਕੇ ਲਿਜਾਂਦੇ ਆ ਇਸ ਫੀਡ ਦੀਆਂ। ਤੇ ਵਾਹ ਕਮਾਲ ਰਬਾਬ ਫੀਡ ਹੈ ਇਹ। ਤੇ ਇਹ ਪਾਉਣ ਦੇ ਨਾਲ ਪਸ਼ੂਆਂ ਨੂੰ ਤੰਦਰੁਸਤੀ ਵੀ ਆਉਂਦੀ ਹੈ, ਸਿਹਤ ਲਈ ਬਹੁਤ ਵਧੀਆ ਹੈ ਪਸ਼ੂਆਂ ਦੇ। ਔਰ ਮੱਝਾਂ ਗਾਵਾਂ ਇਹ ਫੀਡ ਖਾ ਕੇ ਫਿਰ ਜਿਹੜਾ ਦੁੱਧ ਹੁੰਦਾ, ਦੁੱਧ ਫੈਟ ਦੀ ਫੁੱਲ ਗਾਰੰਟੀ ਔਰ ਦੁੱਗਣਾ ਹੋ ਜਾਂਦਾ ਦੁੱਧ ਫੈਟ ਤੇ ਵਾਹ ਕਮਾਲ ਹੁੰਦਾ ਹੈ। ਤੇ ਫਿਰ ਘਿਓ ਤਾਂ ਤੁਸੀਂ ਦੇਖ ਹੀ ਲਿਆ, ਦੇਸੀ ਘਿਓ ਕਿੰਨਾ ਵਧੀਆ ਬਣਦਾ ਹੈ, ਉਹ ਇਸੇ ਫੀਡ ਕਰਕੇ ਹੀ ਬਣਦਾ ਹੈ। ਇਹ ਫੀਡ ਹੈ ਰਬਾਬ ਫੀਡ, ਵਾਹ ਕਮਾਲ। ਤੇ ਦੂਰੋਂ ਦੂਰੋਂ ਲੋਕ ਆਉਂਦੇ ਆ ਤੇ ਬਹੁਤ ਹੀ ਵਧੀਆ ਫੀਡ ਹੈ। ਇਹ ਮੱਝਾਂ ਗਾਵਾਂ ਵਾਸਤੇ ਤਾਂ ਹੈਗੀ ਹੈ ਬਿਲਕੁਲ, ਤੇ ਇਹ ਘੋੜਿਆਂ ਵਾਸਤੇ ਵੀ ਲੋਕ ਆਉਂਦੇ ਆ, ਦੂਰੋਂ ਦੂਰੋਂ ਲੈ ਕੇ ਜਾਂਦੇ ਆ। ਘੋੜੇ ਹੋਰ ਜਿੰਨੇ ਵੀ ਜਾਨਵਰ ਹੈ, ਹਰ ਤਰ੍ਹਾਂ ਦੀ ਫੀਡ ਇੱਥੇ ਤਿਆਰ ਹੁੰਦੀ ਹੈ।
ਫਿਰ ਆਉਂਦੇ ਵਿੱਚ ਬਣਾ ਲਈ ਹੋਵੇ।